ਸਰਦਾਰਨੀ ਸੱਚ ਹੀ ਕਹਿੰਦੀ ਸੀ ਓਏ, ਬੜਾ ਮੀਂਹ ਪੈਣ ਡਿਆ ਈ ਬਾਹਰ। ਇੰਨਾ ਮੀਂਹ ਪੈ ਗਿਆ ਵਾ। ਅਸੀਂ ਦੋਵੇਂ ਜਣੇ ਕੰਮ ਤੇ ਆਏ ਆ, ਗੋਪੀ ਵੀ ਉੱਧਰ ਕੰਮ ਕਰਨ ਡਈ ਤੇ ਸਾਡੇ ਤੇ ਕੋਠੇ ਚੋ ਗਏ ਹੋਣੇ ਸਾਰਾ। ਕੋਠਾ ਚੋ ਗਿਆ ਹੋਣਾ ਤੇ ਸਾਰਾ ਸਮਾਨ ਭਿੱਜ ਗਿਆ ਹੋਣਾ ਵਾ। ਹਾਏ, ਕਿੱਦਾਂ ਸਮਾਨ ਸਾਂਭਾਂਗੇ ਜਾ ਕੇ? ਸੌਵਾਂਗੇ ਕਿੱਥੇ? ਬਾਹਰ ਬਾਲਣ ਵੀ ਭਿੱਜ ਗਿਆ ਹੋਣਾ ਵਾ, ਚੁੱਲ੍ਹਾ ਕਿੱਦਾਂ ਬਾਲਾਂਗੇ? ਅੱਗ ਨਹੀਂ ਬਲਣੀ ਹੈਂ। ਬੜਾ ਕੰਮ ਔਖਾ ਹੋ ਗਿਆ। ਇੱਦਾਂ ਨਾ ਕਰਾਂ, ਸਰਦਾਰ ਕੋਲ 5000 ਰੁਪਈਆ ਮੰਗਾਂ, ਪੈਸੇ ਲੈ ਕੇ ਤੇ ਕੋਠੇ ਦੇ ਉੱਤੇ ਤਰਪਾਲ ਹੀ ਪਾ ਲਈਏ, ਮਿੱਟੀ ਮੁੱਟੀ ਪੈ ਜੂਗੀ ਉੱਤੇ, ਝੱਟ ਤੇ ਮੀਂਹ ਆ ਜਾਂਦਾ ਅੱਜ ਕੱਲ੍ਹ, ਤੇ ਨਾਲੇ ਦੋਵਾਂ ਨੇ ਕੰਮ ਤੇ ਆਇਆ ਕਰਨਾ ਵਾ, ਮਗਰੋਂ ਕੋਠਾ ਨਾ ਚੋਇਆ ਕਰੂਗਾ। ਸਰਦਾਰ ਕੋਲ ਮੰਗਾਂ ਪੈਸੇ ਭਲਾ? ਨਹੀਂ, ਪਹਿਲਾਂ ਜਿਹੜਾ ਸਰਦਾਰ ਨੇ ਕੰਮ ਦਿੱਤਾ ਨਾ, ਉਹ ਕੰਮ ਕਰਕੇ ਫੇਰ ਮੰਗਦੇ ਜਾਣ ਲੱਗਿਆਂ। ਸ਼ਾਇਦ ਸਰਦਾਰ ਪੈਸੇ ਦੇ ਹੀ ਦੇਵੇ ਤੇ ਤਰਪਾਲ ਪਾ ਲਾਂਗੇ ਕੋਠੇ ਤੇ। ਪਹਿਲਾਂ ਮੈਂ ਨਾ ਹੁਣ ਆਹ ਕੰਮ ਕਰ ਲਾਂ।
ਹਾਏ, ਬਾਹਰ ਤੇ ਮੀਂਹ ਬੜਾ ਪੈਣ ਡਿਆ ਵਾ। ਜੇ ਮੈਂ ਇਦਾਂ ਹੀ ਉਹਨਾਂ ਘਰ ਗਈ ਤੇ ਫਿਰ ਮੈਂ ਤਾਂ ਭਿੱਜ ਜਾਣਾ ਜਾਂਦੇ ਜਾਂਦੇ। ਇਦਾਂ ਕਰਦੀ ਆ, ਥੋੜਾ ਚਿਰ ਰੁਕ ਜਾਂਦੀ ਆ, ਥੋੜਾ ਘੱਟ ਹੋਊਗਾ ਨਾ, ਫੇਰ ਜਾਊਂਗੀ। ਉੱਦਾਂ ਨਾ ਕਿੰਨੇ ਚੰਗੇ ਆ, ਗੁਰਵਰ ਨੂੰ ਨਾ ਅੰਦਰ ਹੀ ਪਾ ਲਿਆ ਵਾ, ਨਹੀਂ ਤਾਂ ਹੋਰ ਕੋਈ ਹੁੰਦਾ ਤੇ ਕਹਿਣਾ ਬਾਹਰ ਹੀ ਪਾਉਂਦੇ ਆ ਅਸੀਂ ਮੁੰਡੇ ਨੂੰ। ਕਿੰਨਾ ਮੁੰਡੇ ਦਾ ਇਹਨਾਂ ਨੇ ਚਾਅ ਕੀਤਾ ਵਾ। ਕੋਈ ਨਹੀਂ, ਹੁਣ ਮੈਨੂੰ ਕੋਈ ਫਿਕਰ ਨਹੀਂ ਆ, ਹੁਣ ਮੈਂ ਲੈ ਆਇਆ ਕਰਨਾ ਵਾ। ਮੈਨੂੰ ਬੜਾ ਫਿਕਰ ਸੀ, ਪਤਾ ਨਹੀਂ ਉਹਨਾਂ ਨੇ ਚੰਗਿਆਂ ਸਮਝਣਾ ਕਿ ਨਹੀਂ ਸਮਝਣਾ ਜੇ ਮੁੰਡੇ ਨੂੰ ਨਾਲ ਲੈ ਕੇ ਜਾਊਂਗੀ। ਤੇ ਮੈਨੂੰ ਕਿੰਨੀ ਖੁਸ਼ੀ ਹੋਈ ਆ, ਕਿੰਨਾ ਕਰਦੇ ਮੇਰੇ ਮੁੰਡੇ ਦੇ ਨਾਲ। ਚੱਲ, ਮੀਂਹ ਰੁਕਦਾ ਤੇ ਫਿਰ ਮੈਂ ਜਾਂਦੀ ਹਾਂ।
ਕਿੰਨੀ ਪੱਤੀ ਪੈ ਗਈ ਆ, ਪੱਤੀ ਵੀ ਜ਼ਿਆਦਾ ਪੈ ਗਈ ਆ। ਕਿੰਨਾ ਦੁੱਧ ਪੈ ਗਿਆ, ਇੰਨਾ ਪੈ ਗਿਆ ਦੁੱਧ। ਚੱਲ ਅੱਛਾ, ਕੋਈ ਗੱਲ ਨਹੀਂ। ਹੁਣ ਮੈਂ ਨਾ ਮਹਿੰਗੇ ਨੂੰ ਚਾਹ ਫੜਾ ਕੇ ਆਵਾਂ। ਮਹਿੰਗੇ ਤੋਂ ਪਹਿਲਾਂ ਤੇ ਉਹਨੂੰ ਫੜਾ ਕੇ ਆਵਾਂ, ਸਰਦਾਰ ਜਿਹੜਾ ਅੰਦਰ ਵਾ, ਜਿਹਦਾ ਜ਼ਿਆਦਾ ਜ਼ੋਰ ਲੱਗਣ ਡਿਆ ਵਿਹਲੇ ਬੈਠੇ ਦਾ। ਪਹਿਲਾਂ ਇਹਨੂੰ ਫੜਾਉਣੀ ਆ ਤੇ ਫੇਰ ਮਹਿੰਗੇ ਨੂੰ ਫੜਾ ਕੇ ਆਉਣੀ ਆ। ਉੱਦਾਂ ਇੱਕ ਗੱਲ ਹੈਗੀ, ਮਹਿੰਗਾ ਵਿਚਾਰਾ ਨਾ ਆਖਾ ਨਹੀਂ ਮੋੜਦਾ। ਤੇ ਗਾਲਾਂ ਦੀ ਕਿਹੜੀ ਗੱਲ ਵਾ, ਗੁਰਸਾਹਿਬ ਕੱਢਦਾ ਤੇ ਕੱਢਦਾ ਰਵੇ, ਮੈਂ ਇਹ ਕੰਨ ਸੁਣਦੀ ਤੇ ਇਹ ਕੰਨ ਮੈਂ ਕੱਢ ਦਿੰਨੀ ਆ। ਕੰਮ ਤੇ ਮੇਰਾ ਚੱਲਣ ਡਿਆ ਵਾ ਨਾ, ਆਪ ਨਹੀਂ ਵਿਹਲਾ ਰਹਿ ਕੇ ਕੰਮ ਕਰਾਉਣ ਡਿਆ, ਮੈਂ ਕਰਾ ਲੂੰਗੀ ਤੇ ਤਾਂ ਕੀ ਆ। ਡਿਆ ਵਾ ਹੁਣ ਜਣ, ਕੋਈ ਗੱਲ ਨਹੀਂ। ਹੁਣ ਚਾਹ ਮੈਂ ਦੇ ਆਉਣੀ ਉਹਨੂੰ ਵੀ।
ਕੰਮ ਤੇ ਜਿੰਨੇ ਜੀ ਹੋਣ ਤੇ ਉਨੇ ਹੀ ਕੰਮ ਹੋਣ ਤੇ ਫੇਰ ਸੂਤਰ ਆਉਂਦਾ ਵਾ। ਚੱਲ ਅੱਛਾ, ਉਧਰ ਆਈ ਆ ਰਿੰਪੀ ਕੇ ਘਰ, ਉਹਦੇ ਨਾਲ ਮੈਂ ਗੱਲ ਅੱਜ ਕਰ ਹੀ ਲੈਣੀ ਆ। ਭੈਣਾ ਇੱਧਰ ਵੀ ਕਰ ਦਿਆ ਕਰ, ਜਿੱਥੇ ਸੌ ਉੱਥੇ ਸਵਾਇਆ, ਮੇਰੇ ਨਾਲ ਕਿਹੜਾ ਉੱਥੇ ਵੀ ਪੈਸੇ ਮੁੱਕ ਚੱਲੇ ਇਹਨਾਂ ਦੇ। ਆਹ ਉਦੋਂ ਇਹਨਾਂ ਨੇ ਇਤਨਾ 4000 ਰੁਪਈਆ ਕਰ ਲਿਆ ਵਾ ਤੇ ਕੋਈ ਨਹੀਂ, ਇਹਨਾਂ ਦੇ ਹੈ ਵੀ ਜ਼ਿਆਦਾ ਕੰਮ ਆ, ਦੋ ਪੋਰਸ਼ਨ, ਤੇ ਆਪਾਂ ਕਿਹੜਾ ਉੱਤੇ ਜ਼ਿਆਦਾ ਜਾਂਦੇ, ਸਾਡਾ ਕੋਈ ਖਲਾਰਾ ਨਹੀਂਗਾ। ਮੈਂ ਉਹਨੂੰ ਕਹਿ ਦਿਆ ਕਰਨਾ ਵੀ ਮੈਂ ਥਾਂ ਹੂੰਝ ਲਿਆ ਕਰਨਾ ਤੇ ਤੂੰ ਇਕੱਲੇ ਪੋਚਿਆਂ ਦੀ ਗੱਲ ਕਰ ਲੈ ਮੇਰੇ ਨਾਲ। ਆਉਂਦੀ ਆ ਤੇ ਮੈਂ ਉਹਦੇ ਨਾਲ ਵੀ ਗੱਲ ਕਰ ਹੀ ਲੈਣੀ ਆ। ਮੈਂ ਹੁਣ ਇੱਕ ਵਾਰ ਚਾਹ ਫੜਾ ਆਵਾਂ।
ਗੇਟ ਬੰਦ ਵਾ, ਬੈਲ ਮਾਰਾਂ। ਲੈ, ਉਹ ਤਾਂ ਗੁਰੂਵਰ ਦੇ ਪਾਪਾ ਦੇ ਕੰਮ ਕਰਨ। ਹਾਏ, ਇਹ ਵੀ ਕੰਮ ਕਰਦੇ ਆ? ਇਹਨਾਂ ਦਾ ਪੱਠੇ ਪਾਉਣ ਦਾ ਹੀ ਕੰਮ ਸੀਗਾ। ਚੱਲ ਪੁੱਛਦੀ ਆ।
ਮੀਂਹ ਕਿੰਨਾ ਪੈ ਗਿਆ, ਪੈਲੀਆਂ ਵਿੱਚ ਤੇ ਪਾਣੀ ਖਲੋ ਗਿਆ ਹੋਣਾ ਵਾ। ਪੱਠੇ ਕਿੱਥੋਂ ਵੱਢਣੇ? ਜੇ ਮੀਂਹ ਘੱਟ ਹਟ ਜੂਗਾ ਨਾ, ਪਾਣੀ ਸੁੱਕ ਜੂ, ਫੇਰ ਪੱਠੇ ਵੱਢ ਲਾਂਗੇ। ਨਾ ਉਹ ਤੋਂ ਓਨਾ ਚਿਰ ਵੰਡ ਪਾ ਦਾਂਗੇ ਤੂੜੀ ਦੇ ਉੱਤੇ। ਓਨਾ ਚਿਰ ਆਹ ਕੰਮ ਕਰ ਲੈਂਦੇ ਆ। ਕਿੱਦਾਂ ਕਾਲਖ ਜੰਮੀ ਆ, ਇਹ ਸਾਰਾ ਪਾਣਾ ਨਾ ਮੀਂਹ ਦੇ ਨਾਲ ਪੈ ਜਾਣਾ। ਸਲਾਬ ਜਿਹੀ ਆ ਜਾਂਦੀ ਨਾ ਇੱਥੇ।
ਇਹ ਕੀ ਕਰਨ ਦਾ?
ਤੂੰ ਇੱਥੇ ਆ ਗਈ ਆ?
ਮੈਂ ਆਹੋ, ਮੈਨੂੰ ਉਹ ਕਹਿ ਕੇ ਗਏ ਸੀ ਆਂਟੀ ਵੀ ਆਈਂ, ਤਾਂ ਮੈਂ ਆਈ ਆ।
ਅੱਛਾ, ਤੇ ਕੰਮ
ਤੇ ਤੁਸੀਂ ਆ ਵੀ ਕੰਮ ਕਰਦੇ? ਤੁਸੀਂ ਤਾਂ ਪੱਠਿਆਂ ਦਾ ਹੀ ਕੰਮ ਕਰਦੇ ਇਕੱਲਾ।
ਫਿਰ ਵਿਹਲੇ ਹੋ ਕੇ ਕੰਮ ਕਰ ਲਈਦਾ ਨਾ, ਜੇ ਸਾਰਾ ਦਿਨ ਵਿਹਲੇ ਬਹਿ ਕੇ ਕਰਨਾ ਕੀ ਹੁੰਦਾ ਵਾ? ਸਰਦਾਰਨੀ ਕਹਿੰਦੀ ਕਿ ਕਰਦੇ, ਮੈਂ ਚੱਲ ਕਰ ਦੇਣਾ। ਆਹ ਪਣਾ ਜੰਮ ਗਿਆ ਨਾ ਕਾਲਖ ਜੀ ਸਲਾਬ।
ਆਹੋ, ਜੰਮ ਤੇ ਗਈ ਆ।
ਤੂੰ ਕਿੱਦਾਂ ਰਿਹਾ ਤੇਰਾ ਕੰਮ ਪਹਿਲਾ ਦਿਨ ਉੱਥੇ, ਕਿੱਦਾਂ ਰਹੇ ਸਰਦਾਰ?
ਨਹੀਂ, ਵਧੀਆ ਰਿਹਾ।
ਹੈਂ,
ਉਦਾਂ ਤੇ ਇਹਨਾਂ ਦੇ ਪੱਕੇ ਘਰ, ਕੰਮ ਕਰਨਾ ਤਾਂ ਬੜਾ ਸੌਖਾ ਵਾ।
ਸੌਖਾ ਵਾ ਕੰਮ?
ਹਾਂ, ਝੱਟ ਹੀ ਸਾਫ਼ ਹੋ ਜਾਂਦੀ ਜਗ੍ਹਾ।
ਜ਼ਿਆਦਾ ਜ਼ਿਆਦਾ ਕੰਮ ਤਾਂ ਨਹੀਂ ਕਰਾ ਦਿੱਤਾ?
ਨਹੀਂ ਨਹੀਂ, ਜ਼ਿਆਦਾ ਤਾਂ ਨਹੀਂ ਕਰਾਇਆ, ਜਿੰਨਾ ਉਹਨਾਂ ਨੇ ਆਖਿਆ ਸੀ ਓਨਾ ਹੀ ਕਰਵਾਇਆ ਵਾ।
ਰੋਟੀ ਪਾਣੀ ਖਵਾਇਆ ਤੈਨੂੰ?
ਨਹੀਂ, ਉਹ ਪੁੱਛਣ ਦੇ ਸੀਗੇ ਕਿ ਰੋਟੀ ਖਾ ਲਾ, ਚਾਹ ਪੀ ਲਾ, ਤੇ ਮੈਂ ਕਿਹਾ ਨਹੀਂ, ਮੇਰਾ ਮਨ ਹੀ ਨਹੀਂ ਹੈਗਾ।
ਤੇ ਸੁਭਾਅ ਕਿੱਦਾਂ ਦਾ ਵਾ ਸਰਦਾਰਨੀ ਦਾ?
ਅਜੇ ਤਾਂ ਮੈਨੂੰ ਸਹੀ ਲੱਗਾ ਵਾ।
ਤੇ ਗੁਰਵਰ ਕਿੱਥੇ ਹੈ?
ਗੁਰੂਵਰ ਸੌਂ ਗਿਆ।
ਕਿੱਥੇ ਸੁੱਤਾ, ਬਾਹਰ?
ਨਹੀਂ ਨਹੀਂ, ਅੰਦਰ ਹੀ ਪਾਇਆ ਵਾ।
ਉਹ ਮੀਂਹ ਪੈਣ ਡਿਆ ਵਾ ਨਾ ਬਾਹਰ ਮੰਜੇ ਤੇ।
ਨਹੀਂ ਨਹੀਂ, ਉਹ ਬੜੇ ਚੰਗੇ ਆ, ਉਹਨਾਂ ਨੇ ਅੰਦਰ ਹੀ ਪਾਇਆ ਵਾ।
ਅੱਛਾ, ਅੰਦਰੇ ਪਾ ਲਿਆ।
ਹਾਂ, ਕਹਿੰਦੇ ਜੇ ਰੋਊਗਾ ਤੇ ਫਿਰ ਮੈਂ ਫੜਾ ਆਊਂਗੀ।
ਅੱਛਾ,
ਹਾਂ, ਮੈਂ ਕਿਹਾ ਕਿਤੇ ਰੋਵੇ ਨਾ, ਤੇ ਕਹਿੰਦੇ ਫੜਾ ਆਊਂਗੀ ਮੈਂ।
ਠੀਕ ਆ,
ਆਹੋ, ਗੁਰੂਵਰ ਨਾਲ ਤਾਂ ਬੜਾ ਕਰਨ ਦੇ ਸਾਰੇ।
ਚੱਲ ਵਧੀਆ।
ਲਿਆ ਮੈਂ ਕਰ ਦਿੰਨੀ ਆ।
ਨਹੀਂ, ਮੈਂ ਕਰ ਲੈਣਾ ਵਾ, ਤੂੰ ਜਾ ਸਰਦਾਰਨੀ ਘਰੇ ਫਿਰ ਮਿਲ ਲੈ ਸਰਦਾਰਨੀ ਨੂੰ, ਜਾਂ ਕਿਹਾ ਸਰਦਾਰਨੀ ਤੇ।
ਨਹੀਂ ਕੋਈ ਨਹੀਂ, ਚਲੋ ਰਲ ਕੇ ਕਰ ਲੈਨੇ ਆ ਤੇ ਫਿਰ ਮਿਲ ਲੈਨੇ ਆ।
ਮੈਂ ਤੂੰ ਥੱਕੀ ਆਈ ਆ, ਮੇਰਾ ਤਾਂ ਕੰਮ ਮੈਂ ਤਾਂ ਕਰਨਾ ਹੀ ਕਰਨਾ ਵਾ, ਤੂੰ ਮੁੜ ਕੇ ਘਰ ਵੀ ਜਾਣਾ ਵਾ।
ਨਹੀਂ, ਅਜੇ ਤੇ ਕਿੱਥੇ ਜਾਇਆ ਜਾਣਾ, ਫਿਰ ਗੁਰੂਵਰ ਨੇ ਭਿੱਜ ਜਾਣਾ ਵਾ, ਮੀਂਹ 'ਚ ਕਿੱਥੇ ਜਾਇਆ ਜਾਣਾ, ਠਹਿਰ ਕੇ ਜਾਣਾ।
ਬਹਿ ਜਾ ਗੱਲ, ਬਹਿ ਜਾ ਇੱਕ ਮਿੰਟ, ਸਲਾਹ ਕਰਨੀ ਤੇਰੇ ਨਾਲ ਇੱਕ ਮੈਂ।
ਹਾਂ ਹਾਂ,
ਮੀਂਹ ਪੈਣਾ, ਅਸੀਂ ਦੋਵੇਂ ਇੱਥੇ ਆ ਗਏ ਤਾਂ ਸਾਡਾ ਸਭ ਕੋਠੇ 'ਚ ਹੋ ਕੇ ਸਮਾਨ ਭਿੱਜ ਗਿਆ ਹੋਣਾ ਸਾਰਾ।
ਇਹ ਤਾਂ ਮੈਂ ਵੀ ਸੋਚਣ ਡਈ ਸੀਗੀ।
ਹੈਂ?
ਮੈਂ ਕਿਹਾ ਜਦੋਂ ਉਹਨੇ ਕਿਹਾ ਨਾ ਭੈਣ ਜੀ ਨੇ ਵੀ ਮੀਂਹ ਆਉਣ ਡਿਆ ਬਾਹਰ, ਤਾਂ ਉਦੋਂ ਮੈਨੂੰ ਬੜੀ ਫਿਕਰ ਹੋ ਗਈ, ਭਾਵੇਂ ਸਮਾਨ ਭਿੱਜ ਗਿਆ ਹੋਵੇ।
ਤੇ ਮੈਂ ਕਿਹਾ ਸਰਦਾਰ ਨੂੰ ਨਾ ਪੁੱਛਾਂ ਨਾ ਮੈਂ ਵੀ 5000 ਰੁਪਈਆ ਐਡਵਾਂਸ ਲੈ ਲਈਏ ਸਰਦਾਰ ਕੋਲ।
ਦੇ ਦੇਣਗੇ?
ਪੁੱਛ ਲੈਂਦੇ ਆ, ਸਰਦਾਰ ਤੇ ਚੰਗਾ ਹੀ ਆ।
ਆਹੋ, ਤਰਪਾਲ ਤਰਪੂਲ ਪਾ ਲੇ
ਤਰਪਾਲ ਪਾ ਲਾਂਗੇ ਤੇ ਮਿੱਟੀ ਵੀ, ਹੁਣ ਅਸੀਂ ਦੋਵਾਂ ਦੇ ਕੰਮ ਤੇ ਆਇਆ ਕਰਨਾ ਤੇ ਸਾਡਾ ਉਹ ਭਿੱਜਿਆ ਨਾ ਕਰੂਗਾ ਸਮਾਨ।
ਆਹੋ, ਇਹ ਤੇ ਹੈ ਹੀ ਆ, ਉਹ ਨਾ ਵੀ ਇੱਧਰੋਂ ਕਮਾਏ ਤੇ ਉੱਧਰਲਾ ਜਾਂਦੇ ਲੱਗਣ
ਹੁਣ ਤੇ ਸਾਰਾ ਬਾਲਣ ਬਾਹਰ ਭਿੱਜ ਗਿਆ ਨਾ ਬਾਲਣ ਵੀ।
ਹਾਂ, ਨਹੀਂ, ਉਦੋਂ ਥੋੜਾ ਜਿਹਾ ਤੇ ਮੈਂ ਰੱਖਿਆ ਸੀ ਅੰਦਰ।
ਰੱਖਿਆ ਸੀ?
ਹਾਂ, ਉਹ ਮੈਨੂੰ ਪਤਾ ਮੈਂ ਕਿਤੇ ਮੀਂਹ ਮੂੰਹ ਆ ਨਾ ਜਾਵੇ, ਫਿਰ ਸਾਰਾ ਤੇ ਰੱਖਿਆ ਨਹੀਂ ਸੀ ਜਾਣਾ।
ਇਹ ਤੇ ਬੱਦਲ ਘੁਲਿਆ ਤੇ ਮੇਰੇ ਹਿਸਾਬ ਨਾਲ ਹਟਣਾ ਹੀ ਨਹੀਂ ਆ। ਸਾਡੇ ਵਾਸਤੇ ਸੌਣ ਵਾਸਤੇ ਜਗ੍ਹਾ ਵੀ ਨਹੀਂ ਬਚੀ ਹੋਣੀ।
ਹਾਂ।
ਬੜਾ ਔਖਾ ਹੋ ਜਾਣਾ ਸਾਡੇ
ਉਦੋਂ ਮੈਂ ਘਰ ਹੁੰਦੀ ਸੀ ਨਾ ਤੇ ਮੈਂ ਤੇੜਾਂ ਤੂੜਾਂ ਵਾਹਵਾ ਭਰ ਲੈਂਦੀ।
ਉਹੀ ਨਾ, ਹੁਣ ਮੀਂਹ ਤੇ ਰੋਜ਼ ਹੀ ਆ ਜਾਂਦਾ ਵਾ ਤੇ ਕੰਮ ਵੀ ਰੋਜ਼ ਕਰਿਆ ਕਰਨਾ ਹੁਣ। ਤੇ ਸਰਦਾਰ ਕੋਲ ਲੈ ਕੇ ਪੈਸੇ ਤੇ ਤਰਪਾਲ ਪਾ ਲਈਏ।
ਪੁੱਛ ਲਓ, ਜੇ ਦੇ ਦੇਣ ਤਾਂ ਨਾ ਚੰਗੀ ਗੱਲ ਹੀ ਆ।
ਪੁੱਛਦੇ ਆ ਅੱਜ।
ਹਾਂ।
ਚੱਲ ਵੀ ਫੜ ਲੈ ਝਾੜੂ ਮਾੜਾ ਜਿਹਾ ਕਰਕੇ ਤੇ ਚੱਲੀਏ, ਇਸ ਦਿਨ ਮੈਂ ਖੜਾਂ।
ਚਲੋ।
ਲਓ ਸਰਦਾਰ ਜੀ ਚਾਹ। ਸਰਦਾਰ ਜੀ, ਚਾਹ ਪੀਓ।
ਬਣ ਗਈ ਆ?
ਬਣੀ ਆ ਤੇ ਲਿਆਂਦੀ ਆ।
ਮਹਿੰਗੇ ਨੂੰ ਦਿੱਤੀ ਚਾਹ?
ਮੈਂ ਕਿਹਾ ਮਹਿੰਗੇ ਨੂੰ ਬਾਅਦ ਚ ਫੜਾਉਣੀ ਆ, ਤੁਸੀਂ ਕੰਮ ਬੜਾ ਕੀਤਾ ਨਾ, ਤੁਹਾਡਾ ਜ਼ੋਰ ਬੜਾ ਲੱਗਾ ਵਾ।
ਹਾਂ।
ਤੇ ਮੈਂ ਕਿਹਾ ਚੱਲ ਪਹਿਲਾਂ ਤੁਹਾਨੂੰ ਫੜਾ ਦਿੰਨੀ ਆ।
ਸ਼ੁਕਰ ਆ ਤੂੰ ਵੀ ਸਰਦਾਰ ਜੀ ਆਖਿਆ ਤੇ ਮੈਨੂੰ ਲੱਗਦਾ ਤੈਨੂੰ ਮਹਿੰਗੇ ਨੇ ਸਿਖਾ ਹੀ ਦਿੱਤਾ ਸਰਦਾਰ ਜੀ ਕਹਿਣਾ।
ਆਹੋ ਤੇ ਸਰਦਾਰ ਆਹੋ, ਤੇ ਮੈਂ ਵੀ ਡਹਿ ਪਈ ਕਹਿਣ ਫਿਰ ਤਾਂ ਹੀ ਕਿ।
ਮਹਿੰਗਾ ਜੀ ਸਰਦਾਰ ਜੀ ਕਹਿੰਦਾ। ਇਹ ਆ ਵੀ ਖਰਬੂਜੇ ਵਾਲੇ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ।
ਫੜਦਾ ਫੜਦਾ ਵਾ ਆਹੋ।
ਤੇ ਚੱਲ ਚੰਗਾ ਹੋ ਗਿਆ, ਮੈਨੂੰ ਵੀ ਸਰਦਾਰ ਨੂੰ ਮੈਨੂੰ ਚਾਅ ਜਿਹਾ ਚੜ੍ਹ ਗਿਆ, ਤੂੰ ਸਰਦਾਰ ਆਖਿਆ ਅੱਜ ਤੇ।
ਆਹੋ, ਨਹੀਂ ਉਹ ਤੇ ਹੈ ਹੀ ਆ, ਤਾਂਹੀਓ ਮੈਂ ਕਿਹਾ ਵੀ ਮਹਿੰਗੇ ਦੀ ਕਿਹੜੀ ਗੱਲ, ਚੱਲ ਉਹਨੂੰ ਤਾਂ ਬਾਅਦ ਚ ਵੀ ਚਾਹ ਦਿੱਤੀ ਜਾਊਗੀ, ਹੁਣ ਤੁਸੀਂ ਥੱਕ ਗਏ ਜ਼ਿਆਦਾ।
ਆਹੋ, ਹੁਣ ਮਖੌਲ ਤੂੰ ਹੀ ਕਰਨੇ, ਹੋਰ ਗਵਾਂਢੀਆਂ ਨੇ ਆਣ ਕੇ, ਲਾਡੀ ਨੇ ਆਣ ਕੇ ਕਰਨੇ?
ਨਹੀਂ, ਲਾਡੀ ਨੇ ਕਿਉਂ ਕਰਨੇ ਆਣ ਕੇ?
ਹਾਂ, ਤੂੰ ਹੀ ਫੜਾਤੀ ਚਾਹ ਉਹਨੂੰ?
ਪੀਓ ਤੁਸੀਂ ਚਾਹ। ਚੱਲੀ ਫੜਾਉਣ, ਉਹਨੂੰ ਵੀ ਚੱਲੀ ਲੈ ਕੇ, ਮੈਂ ਫੜਾਵਾਂ।
ਅਜੇ ਫੜਾਉਣੀ ਆ?
ਆਹੋ, ਤੇ ਹੁਣ ਤੁਹਾਨੂੰ ਫੜਾਉਣ ਆ ਗਈ ਚਾਹ ਪਹਿਲਾਂ, ਚੱਲੀ ਲੈ ਕੇ ਉਧਰ ਵੀ।
ਉਹ ਮੀਂਹ ਹਟਿਆ ਵਾ ਕਿ ਨਹੀਂ?
ਨਹੀਂ, ਮੀਂਹ ਹਟਿਆ ਹੋਵੇ ਚਾਹੇ ਨਾ ਹਟਿਆ ਹੋਵੇ, ਤੁਹਾਨੂੰ ਕੀ ਲੱਗੇ ਇਹ ਗੱਲ ਨਾਲ?
ਹਾਂ।
ਤੁਸੀਂ ਤੇ ਐਂ ਵਾ ਜਿੱਦਾਂ ਛਿਲੇ 'ਚ ਜਨਾਨੀ ਵੜੀ ਹੁੰਦੀ ਆ ਵੀ ਉਹਨੂੰ ਬਾਹਰ ਹਵਾ ਨਾ ਲੱਗ ਜੇ ਕਿਤੇ। ਹੁਣ ਤੇ ਛਿਲੇ ਵਾਲੀਆਂ ਵੀ ਹਸਪਤਾਲ 'ਚ ਕੇਸ ਕਰਾ ਕੇ ਤੇ ਉਸੇ ਵੇਲੇ ਰਾਹਾਂ 'ਚ ਤੁਰੀਆਂ ਫਿਰਦੀਆਂ। ਤੁਸੀਂ ਤੇ ਐਂ ਅੰਦਰ ਵੜੇ ਆ।
ਮੈਂ ਨਾ ਗੱਲਾਂ ਬਣਾਉਣੀਆਂ ਤੇ ਕੋਈ ਤੇਰੇ ਕੋਲ ਸਿੱਖੇ। ਹੈਂ? ਬੱਲੇ ਓ ਤੇਰੇ, ਘੁੱਟ ਚਾਹ ਲੈ ਕੇ ਆ ਗਈ ਆ ਤੇ ਕੀ ਤੂੰ ਐਵੇਂ ਡਈ ਆ ਨੋਰੇ ਜੇ ਮਾਰਨ।
ਲੈ, ਗੋਪੀ ਵੀ ਆ ਗਈ ਆ। ਚੱਲ ਚੰਗਾ ਹੋਇਆ ਆ ਗਈ ਤੇ, ਪਰ ਵੇਖ, ਹਾਏ ਕਿੱਦਾਂ ਡਈ ਕੰਮ ਕਰਾਉਣ ਉਹਦੇ ਨਾਲ ਵੀ ਮੈਂ ਕਰਦੀ, ਏਦਾਂ ਆਂਦੀ ਹੋਊਗੀ ਉਹਨੂੰ। ਪਹਿਲਾਂ ਘਰੋਂ ਕਰਦੀ ਆਈ ਕੰਮ ਵਿਚਾਰੀ, ਫਿਰ ਲਾਡੀ ਘਰ ਕੰਮ ਕੀਤਾ ਦੋਵਾਂ ਥਾਵਾਂ ਦਾ, ਉੱਪਰ ਵੀ ਤੇ ਹੇਠਾਂ ਵੀ, ਤੇ ਹੁਣ ਫੇਰ ਇੱਥੇ ਡਈ ਉਹ। ਵਾਕਿਆ ਸਹੀ ਗੱਲ ਆ, ਗਰੀਬੀ ਕਰਾ ਦਿੰਦੀ ਸਭ ਕੁਛ ਹੀ। ਪਰ ਚੱਲ ਕੋਈ ਨਹੀਂ, ਇਹ ਸਗੋਂ ਮਹਿੰਗਾ ਉਹਨੂੰ ਕਹਿੰਦਾ ਰਹਿਣ ਦੇ, ਮੈਂ ਕਰ ਲੈਨਾ ਵਾਂ। ਇਹਨੇ ਫਟਾਫਟ ਉਹਨੂੰ ਡਾਹ ਲਿਆ ਨਾਲ ਵੀ ਚੱਲ ਕੋਈ ਨਹੀਂ ਕਰ ਲਾ। ਪਿਆਰ ਬੜਾ ਦੋਵਾਂ ਜੀਆਂ ਦਾ ਉਦਾਂ। ਚਲੋ ਮਹਿੰਗੇ, ਮਹਿੰਗਿਆ, ਚਾਹ ਪੀ ਲੈ।
ਹਾਂਜੀ ਸਰਦਾਰਨੀ।
ਆ ਜਾਓ, ਚਾਹ ਪੀ ਲਓ।
ਆ ਗਏ ਜੀ।
ਲੈ, ਗੋਪੀ ਵੀ ਆ ਗਈ ਆ?
ਹਾਂਜੀ ਹਾਂਜੀ, ਗੋਪੀ ਵੀ ਆ ਗਈ।
ਗਲਾਸ ਲੈ ਆ ਫਿਰ, ਚਾਹ ਪਵਾ ਲਓ।
ਠੀਕ ਆ, ਲੈ।
ਆ ਜਾ ਗੋਪੀ। ਮੁੰਡਾ?
ਮੁੰਡਾ ਅਜੇ ਉੱਠਿਆ ਹੀ ਨਹੀਂ ਸੀਗਾ।
ਅੱਛਾ ਅੱਛਾ, ਉੱਥੇ ਹੀ ਆ?
ਹਾਂਜੀ, ਹਾਂ, ਸੌਂ ਗਿਆ ਸੀਗਾ।
ਠੀਕ ਠੀਕ ਆ।
ਹਾਂ, ਉਹ ਕਹਿੰਦੇ ਸੀ ਫਿਰ ਮੈਂ ਫੜਾ ਜੂ।
ਹਾਂ ਚੱਲ ਕੋਈ ਨਹੀਂ, ਫੜਾ ਜਾਣਾ ਉਹਨੇ ਰਿੰਪੀ ਨੇ ਜੇ ਉੱਠ ਖਲੋਤਾ ਤੇ।
ਆਹੋ।
ਮੈਂ ਕਿਹਾ ਦੋ ਗਲਾਸ ਰੱਖੇ ਕੰਨ ਤੇ।
ਹਾਂਜੀ ਸਰਦਾਰਨੀ।
ਬੜਾ ਚਲਾਕ ਆ ਤੂੰ ਫੇਰ, ਹੈਂ? ਇਹਨੂੰ ਪਤਾ ਨਾ ਮੇਰੀ ਵਹੁਟੀ ਨੇ ਆਉਣਾ ਅੱਜ, ਵੇਲਾ ਤੇਰੇ ਲਈ ਗਲਾਸ ਪਹਿਲਾਂ ਰੱਖ ਲਿਆ ਈ ਓ। ਐਡਾ ਗਲਾਸ ਚਾਹ ਦਾ ਪੀਂਦਾ ਈ ਉਹ ਰੋਜ਼। ਐ ਪੱਤੀ ਪੁੱਤੀ ਪਾ ਕੇ ਵਧੀਆ ਚਾਹ ਬਣਾ ਕੇ ਦਿੰਨੀ ਗੋਪੀ ਮੈਂ ਇਹਨੂੰ।
ਹਾਂ, ਨਹੀਂ ਦੱਸਦੇ, ਕਹਿੰਦੇ ਵਧੀਆ ਦਿੰਦੇ ਆ ਚਾਹ ਪਾਣੀ।
ਹਾਂ, ਮੈਂ ਆਖਿਆ ਚੱਲ ਕੰਮ ਕੁੰਮ ਵਿਚਾਰਾ ਕਰਦਾ ਵਾ ਤੇ ਤੁਰਿਆ ਰਹੂਗਾ।
ਹਾਂਜੀ। ਹਾਂਜੀ।
ਇੱਥੇ ਫੱਟੀ ਫੁੱਟੀ ਲੈ ਆਉਂਦੇ ਕੋਈ, ਉੱਥੇ ਆ ਜਾਓ ਨਹੀਂ ਤੇ ਅੰਦਰ।
ਕੋਈ ਨੀ।
ਨਹੀਂ ਕੋਈ ਨਹੀਂ ਸਰਦਾਰਨੀ, ਇੱਥੇ ਠੀਕ ਆ।
ਕੁਰਸੀਆਂ ਲਿਆਦਾ।
ਨਹੀਂ ਨਹੀਂ ਸਰਦਾਰਨੀ,
ਕੋਈ ਨੀ, ਕੋਈ ਨੀ।
ਹਾਏ ਭੁੰਜੇ ਬਹਿ ਗਈ ਤੂੰ ਤੇ ਪ੍ਰਾਹੁਣੀ ਅੱਜ ਸਾਡੀ।
ਕੋਈ ਗੱਲ ਨੀ।
ਤੂੰ ਨਾ ਅੱਜ ਭੁੰਜੇ ਬਹੋ। ਇਹਨੇ ਚੱਲ ਕੰਮ ਕਰਨਾ, ਮੁੰਡੇ ਖੁੰਡੇ ਬਹਿ ਹੀ ਜਾਂਦੇ ਆ।
ਕੋਈ ਨਹੀਂ ਸਰਦਾਰਨੀ, ਜੇ ਅੱਜ ਕੁਰਸੀ ਤੇ ਬਹਿ ਗਈ ਫਿਰ ਕੁਰਸੀ ਭਾਲੂਗੀ ਰੋਜ਼।
ਨਹੀਂ ਨਹੀਂ, ਉਹ ਤਾਂ ਚੱਲ ਕੋਈ ਗੱਲ ਨਹੀਂ।
ਚੱਲ ਬਸ ਕਰੋ ਸਰਦਾਰਨੀ।
ਹੁਣ ਆਹ ਹੋਰ ਪਈ ਮਾਸਾ ਪਵਾ ਲੋਗੇ।
ਚੱਲ ਪਾ ਦੋ।
ਆਹੋ ਪੀ ਲਾ, ਕੋਈ ਨਹੀਂ। ਨਿਬੜ ਗਿਆ ਉਧਰੋਂ ਛੇਤੀ ਫਿਰ ਗੋਪੀ?
ਹਾਂਜੀ, ਨਿਬੜ ਗਿਆ ਸੀਗਾ।
ਅੱਛਾ ਅੱਛਾ,
ਹਾਂ।
ਕਿੰਨੇ ਕੁ ਵਜੇ ਆ ਗਏ ਸੀ?
ਸਵੇਰੇ ਸਵੇਰੇ ਹੀ 7 ਕੁ ਵਜੇ ਨਾਲ ਆ ਹੀ ਗਏ ਸੀਗੇ।
ਅੱਛਾ, ਸਵਾਤੇ ਆ ਗਏ ਫਿਰ ਤੇ ਤੁਸੀਂ।
ਹਾਂਜੀ, ਸਵਖਤੇ ਆ ਗਏ ਸੀਗੇ।
ਤੇ ਮੈਂ ਆਖਣ ਡਈ ਹਾਂ ਵੀ ਚੱਲ ਹੁਣ ਤੂੰ ਉਧਰ ਵੀ ਆਉਣੀ ਆ, ਤੇ ਜੇ ਹੁਣੇ ਤੈਨੂੰ ਮੈਂ ਕਹਿਤਾ ਸਾਰਾ ਕੰਮ ਕਰ ਤੇ ਰਿੰਪੀ ਨੇ ਤੈਨੂੰ ਪਤਾ ਗੁੱਸਾ ਕਰਨਾ ਵਾ।
ਹਾਂਜੀ।
ਤੇ ਕੋਈ ਨਹੀਂ, ਨਾ ਹੋਊ ਤੇ ਮੈਂ ਝਾੜੂ ਲਾ ਲਿਆ ਕਰੂੰਗੀ ਤੇ ਤੂੰ ਪੋਚਾ ਲਾ ਦਿਆ ਕਰੀਂ ਇਕੱਲਾ ਹੀ।
ਅੱਛਾ। ਠੀਕ ਆ। ਫਿਰ ਉਧਰੋਂ ਕਰਕੇ ਤੇ ਫਿਰ ਮੈਂ ਇੱਧਰ ਆਣ ਕੇ ਮੈਂ ਕਰ।
ਤੇ ਮਹਿੰਗੇ ਆਹੋ ਉਦੋਂ ਫਿਰ ਥਾਂ ਹੁੰਜ ਲਿਆ ਕਰੂੰਗੀ ਨਾ, ਕੋਈ ਆ ਹੀ ਜਾਂਦਾ ਫਿਰ ਸਾਰਾ ਖਲਾਰਾ ਬੁਰਾ ਲੱਗਦਾ ਵਾ।
ਹਾਂਜੀ।
ਕੋਈ ਨਹੀਂ ਸਰਦਾਰਨੀ, ਕਰਦਿਆ ਕਰੂਗੀ ਕੰਮ।
ਹਾਂਜੀ।
ਆਹੋ, ਤੇ ਜੋ ਤੂੰ ਲੈਣਾ ਹੋਊਗਾ ਥੋੜਾ ਬਹੁਤਾ ਮਹਿੰਗੇ ਨਾਲ ਕਰ ਲਾ ਸਲਾਹ ਤੇ ਮੈਨੂੰ ਦੱਸ ਦੀ, ਤੇ ਜਦੋਂ ਇਹਨੂੰ ਤਨਖਾਹ ਦੇਣੀ ਉਦੋਂ ਨਾਲ ਤੇਰੇ ਵੀ ਜਿਹੜੇ ਬਣਨਗੇ ਥੋੜੇ ਬਹੁਤੇ ਦੇ ਦਿਆ ਕਰਾਂਗੇ।
ਕੋਈ ਨਹੀਂ ਸਰਦਾਰਨੀ, ਕੋਈ ਗੱਲ ਨਹੀਂ, ਪੈਸਿਆਂ ਦੀ ਕਿਹੜੀ ਗੱਲ ਵੰਡਿਆ ਕੋ।
ਠੀਕ।
ਨਹੀਂ ਨਹੀਂ, ਵੰਡਿਆ ਕਿਉਂ ਨਹੀਂ ਆ, ਪੈਸੇ ਬਦਲੇ ਤੁਰੇ ਫਿਰੀਦਾ ਵਾ ਕੇ।
ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਮੈਂ ਤਾਂ ਹੁਣ ਬਹੂ ਕੀ ਦੱਸਣਾ, ਸਾਡਾ ਤੇ ਕੁਰੇ 'ਚ ਘਰ ਵਾ ਤੇ ਐਦਾਂ ਹੀ ਕਦੀ ਕੋਈ ਆਉਂਦਾ ਤੇ ਕਦੀ ਨਹੀਂ ਆਉਂਦਾ ਤੇ ਆਪ ਹੀ ਸਾਨੂੰ ਸਾਰਾ ਕਰਨਾ ਪੈਂਦਾ ਵਾ।
ਹਾਂਜੀ।
ਉਦਾਂ ਤੇ ਨਾ ਮੈਂ ਜੇ ਝਾੜੂ ਪੋਚਾ ਲਵਾਉਣੀ ਹੁੰਦੀ ਸੀ ਨਾ ਤੇ 500 ਰੁਪਇਆ ਹੀ ਦਿੰਨੀ ਹੁੰਦੀ ਸੀ, ਤੇ ਉਦਾਂ ਚਲੋ ਕੋਈ ਨਾ ਕੋਈ ਚੀਜ਼ ਦੇ ਦੇਣੀ ਨਾਲ।
ਅੱਛਾ।
ਤੇ ਚੱਲ ਹੁਣ ਤੁਸੀਂ ਵੀ ਦੂਰੋਂ ਆਉਂਦੇ ਆ ਤੇ ਮੈਂ ਤੈਨੂੰ ਇਕੱਲੇ ਪੋਚੇ ਦਾ ਹੀ 500 ਰੁਪਇਆ ਦੇ ਦਿਆ ਕਰੂੰਗੀ।
ਚਲੋ ਸਲਾਹ ਕਰਕੇ ਦੱਸ ਦਾਂਗੇ ਫਿਰ।
ਆਹੋ ਕੋਈ ਨਹੀਂ, ਕਰ ਲਓ ਸਲਾਹ ਤੇ ਨਾਲੇ ਪੀ ਲਓ। ਰੋਟੀ ਲਿਆਵਾਂ?
ਨਹੀਂ ਨਹੀਂ, ਰੋਟੀ ਨਹੀਂ ਖਾਣੀ।
ਤੂੰ ਮਹਿੰਗਾ ਲੈਣੀ ਰੋਟੀ ਚਾਹ ਨਾ?
ਨਹੀਂ ਸਰਦਾਰਨੀ, ਨਹੀਂ ਮੈਂ ਨਹੀਂ ਖਾਣਾ।
ਕੀ ਸੋਚਣ ਡਿਆ ਪਈ?
ਸੋਚਣਾ ਕੀ ਆ, ਇਹ ਆਂਟੀ ਜ਼ਿਆਦਾ ਨਹੀਂ ਚਲਾਕ ਕੁਛ?
ਨਹੀਂ, ਇਦਾਂ ਦੀ ਤਾਂ ਨਹੀਂ ਹੈਗੀ।
ਨਹੀਂ, ਕਹਿੰਦੇ 500 ਰੁਪਈਆ, 500 ਰੁਪਈਆ ਇਕੱਲੇ ਪੋਚੇ ਦਾ 500 ਰੁਪਈਆ ਘੱਟ ਨਹੀਂ ਆ?
ਨਹੀਂ ਹੈਗਾ ਤੇ ਘੱਟ ਆ।
30 ਦਿਨ ਲਾਉਣਾ ਪੋਚਾ ਹਨਾ, ਕਿੱਡਾ ਵੱਡਾ ਘਰ ਇਹਨਾਂ ਦਾ।
ਵੇਲੇ ਮੈਂ ਕਹਿੰਦਾ ਤੇਥੋਂ ਉਹ ਘਰ ਦਾ ਕੱਲ ਦਾ ਹੋਣਾ ਵਾ ਕੰਮ, ਦੋਵਾਂ ਥਾਵਾਂ ਤੇ ਕਿੱਥੋਂ ਹੋਣਾ ਵਾ?
ਨਹੀਂ, ਉਹ ਤੇ ਚੱਲ ਮੈਂ ਕਰ ਹੀ ਲਊਂਗੀ। ਚਲੋ ਦੇਖ ਲਿਓ ਤੁਸੀਂ ਜਿੱਦਾਂ ਕਰਨਗੇ, ਉਹ ਕਰਦਿਆ ਕਰਨਗੇ, ਫਿਰ ਗੁੱਸਾ ਕਰਨਗੇ ਨਾ, ਸਾਡੇ ਨਹੀਂ ਕਰਦੇ।
ਆਹੋ, ਪਤਾ ਗੱਲ ਆਹੋ, ਉਹਦਾ ਮੈਂ ਕਹਿ ਦਾਂਗਾ ਇਹਨੂੰ ਸਰਦਾਰ ਨੂੰ ਵੀ ਜਦੋਂ ਕਿਤੇ ਜ਼ਿਆਦਾ ਕੰਮ ਹੋਊਗਾ ਉਦੋਂ ਕਰ ਜਾ ਕਰੀ, ਤੂੰ ਪੱਕਾ ਨਾ ਕਰ।
ਹੂੰ।
ਨਿੱਕਾ ਨਿਆਣਾ ਵਾ, ਨਿਆਣਾ ਵੀ ਸਾਂਭਣਾ ਵਾ ਨਾ।
ਨਹੀਂ, ਉਹ ਤੇ ਹੈ ਹੀ, ਜੇ ਪੈਸੇ ਸਹੀ ਦੇ ਦੇਣ ਫਿਰ ਤੇ ਮੈਂ ਕਰ ਹੀ ਲਊਂਗੀ, ਪਰ 500 ਰੁਪਈਆ ਘੱਟ ਵਾ।
ਹੁਣ ਕਵਾਂ ਚੱਲ ਦੇਖ ਲਾਂਗੇ, ਘਰੇ ਜਾ ਕੇ ਸਲਾਹ ਕਰਕੇ ਵੇਖ ਲਾਂਗੇ।
ਆਹੋ, ਇੱਦਾਂ ਕਰ ਲਿਓ।
ਹਾਂ,
ਤੇ ਪੈਸੇ ਉਹ ਤਰਪਾਲ ਵਾਸਤੇ ਪੈਸੇ ਕਿੰਨਾ ਤੋਂ ਪੁੱਛਣੇ ਫਿਰ?
ਮੈਂ ਸਰਦਾਰ ਨੂੰ ਪੁੱਛਣੇ ਆ ਨਾ।
ਆਂਟੀ ਨੂੰ ਨਹੀਂ ਪੁੱਛਣੇ ਸੀਗੇ?
ਨਹੀਂ, ਸਰਦਾਰ ਨਾਲ ਗੱਲ ਕਰਨੀ ਹੈ।
ਠੀਕ ਆ, ਕਰ ਲਿਓ ਫਿਰ।
ਠੀਕ।
ਆ ਫਿਰ ਮੈਂ ਚਾਹ ਪੀ ਕੇ ਮੈਂ ਵੀ ਜਾਵਾਂ ਫਿਰ, ਗੁਰੂਵਾਰ ਉੱਠ ਹੀ ਨਾ ਗਿਆ ਹੋਵੇ।
ਹਾਂ ਠੀਕ। ਹਾਂ।
ਹੂੰ। ਚਾਹ ਬੜੀ ਸਵਾਦ ਆ ਨਾ, ਕਿੰਨਾ ਦੁੱਧ ਪਾ ਕੇ ਬਣਾਈ ਆ।
ਹਾਂ, ਜਦੋਂ ਦੁੱਧ 'ਚ ਪੱਤੀ ਪਾਈ ਹੁੰਦੀ ਜਿੱਦਾਂ ਹਨਾ, ਰੋਜ਼ ਹੀ ਇੱਦਾਂ ਪੀਣ ਮਿਲਦੀ ਹੈ ਕਿ ਚਾਹ।
ਆਹੋ।
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮੈਂ, ਚਾਹ ਵਧੀਆ ਬਣਾਉਂਦੇ ਆ।
ਹਾਂ। ਆਹੋ, ਨਹੀਂ ਤਾਂ ਆਪਾਂ ਤਾਂ ਐਵੇਂ ਕਾਹਵਾ ਜਿਹਾ ਪੀਦਾ ਵਾ ਨਾ।
ਜੋ ਕਰਮਾਂ ਦੇ ਵਿੱਚ ਉਹੀ ਪੀਣਾ। ਅੱਜ ਤੇਰੇ ਕਰਮਾਂ 'ਚ ਲਿਖੀ ਤੂੰ ਪੀ ਲਈ।
ਹਾਂ। ਉੱਦਾਂ ਨਾ ਤੁਸੀਂ ਅੱਜ ਨਾ ਜਵਾਬ ਨਾ ਦਿਓ ਇਹਨਾਂ ਨੂੰ।
ਨਹੀਂ ਦਿੰਦਾ ਜਨਾਬ, ਮੈਂ ਨਹੀਂ ਜਵਾਬ ਦਿੰਦਾ ਅਜੇ, ਮੈਨੂੰ ਪਤਾ ਵਾ ਸਰਦਾਰ ਗੁੱਸਾ ਕਰ ਜਾਣਗੇ ਐਵੇਂ।
ਆਹੋ। ਆਹੋ, ਜਦੋਂ ਫਿਰ ਮੈਂ ਕੱਲ੍ਹ ਉੱਧਰ ਕੰਮ ਕਰਨ ਆਊਂਗੀ ਨਾ, ਤੇ ਜੇ ਇੱਧਰ ਨਾ ਆਊਂਗੀ ਤੇ ਫਿਰ ਤੁਸੀਂ ਦੱਸਿਓ ਕਿ ਪੈਸੇ ਘੱਟ ਉਹ ਤਾਂ ਨਹੀਂ ਮੰਨਦੇ, ਹਨਾ।
ਕਿਉਂਕਿ ਫਿਰ ਹਾਂ, ਇੱਕ ਗੱਲ ਕਰ ਫੇਰ ਗੱਲ ਕਰ ਲੂੰ।
ਹਾਂ, ਫਿਰ ਕਰ ਲਿਓ।
ਚੱਲ ਪਾ ਚਾਹ ਪੀ ਤੇ ਜਾ ਫਿਰ, ਗੁਰੂਵਰ ਨਾ ਉੱਠ ਪਿਆ ਹੋਏ।
ਆਹੋ, ਨਹੀਂ ਉੱਦਾਂ ਤਾਂ ਕਹਿੰਦੇ ਸੀ ਫੜਾ ਦਾਂਗੇ।
ਆਹੋ, ਮੀਂਹ ਵੀ ਹਟ ਚੱਲਿਆ ਵਾ।
ਹਾਂ, ਉਹ ਬੜਾ ਧਿਆਨ ਰੱਖਦੇ ਪਏ ਵਾ।
ਠੀਕ ਆ।
ਹਾਂ, ਸ਼ਰਾਰਤਾਂ ਕਰਦਾ ਨਾ, ਉਹਨਾਂ ਨੂੰ ਚੰਗੀਆਂ ਲੱਗਦੀਆਂ ਵਾ।
ਹਾਂ, ਹੈ ਹੀ ਸ਼ਰਾਰਤੀ ਯਾਰ।
ਹਾਂ। ਉਹਦਾ ਮੈਂ ਸੋਚਿਆ ਨਹੀਂ ਸਾਡੇ ਬੱਚੇ ਨੂੰ ਕੋਈ ਇੰਨਾ ਪਿਆਰ ਕਰੂਗਾ, ਬੜਾ ਪਿਆਰ ਕਰਦੇ ਪਏ ਆ।
ਆਹ ਹੈ ਹੀ ਸੋਹਣਾ ਵਾ ਤੇ ਹਨਾ, ਨਾਲ ਸੌਂਦਾ ਤੇ ਸ਼ਰਾਰਤਾਂ ਡਿਆ ਪਿਆ ਕਰਨ।
ਹਾਂ। ਆਹੋ।
ਹੂੰ। ਉਹਨੂੰ ਇੱਦਾਂ ਲੱਗਿਆ ਨਹੀਂ ਜਿੱਦਾਂ ਉੱਪਰੇ ਘਰ ਆਇਆ ਤੇ।
ਆ ਨਹੀਂ ਲੱਗਣ ਦਿਆ ਉਹਨੂੰ।
ਹੂੰ। ਚੱਲ ਜਾ ਫਿਰ ਤੂੰ, ਹੈਂ, ਸੀਟਾਂ ਵੀ ਘੱਟ ਹੋਈਆਂ ਫਿਰ ਘਰ।
ਆ ਨਹੀਂ, ਮੈਂ ਜਾਂਦੀ ਬਸ, ਚਾਹ ਪੀ ਕੇ ਚੱਲ ਜਾਂਦੀ।
ਹਾਂ, ਚੱਲ ਜੀ ਘਰ, ਮੈਂ ਕਰ ਲੂੰਗਾ ਗੱਲ।
ਠੀਕ ਆ।
ਗੋਪੀ ਕਹਿੰਦੀ ਸਰਦਾਰਾਂ ਕੋਲ ਪੈਸੇ ਮੰਗਦਾ, ਜੇ ਮੈਂ ਗੋਪੀ ਦੇ ਸਾਹਮਣੇ ਮੰਗਦਾ ਤੇ ਜੇ ਸਰਦਾਰ ਜਵਾਬ ਦੇ ਦਿੰਦੇ ਤੇ ਉਹਨੂੰ ਚੰਗਾ ਨਹੀਂ ਲੱਗਣਾ। ਤੇ ਮੈਂ ਤੈਨੂੰ ਕਹਿੰਦਾ ਸਰਦਾਰ ਬੜੇ ਚੰਗੇ ਆ, ਮੈਂ ਇਕੱਲਾ ਹੀ ਸਰਦਾਰ ਕੋਲ ਪੈਸੇ ਮੰਗੂਗਾ।
ਉਹ ਮਹਿੰਗਾ, ਬੜਾ ਮੀਂਹ ਪੈ ਗਿਆ ਓਏ।
ਹਾਂਜੀ ਸਰਦਾਰ ਜੀ, ਮੀਂਹ ਤੇ ਬਹੁਤ, ਮੀਂਹ ਤੇ ਹਟਣ ਨਹੀਂ ਡਿਆ ਤੇ।
ਹੈਂ? ਆਹੋ, ਬੜਾ ਮੀਂਹ ਪਿਆ ਤੇ। ਚੱਲ ਇਹ ਆ ਵੀ ਚੰਗਾ ਹੋ ਗਿਆ, ਫਸਲ ਨੂੰ ਲੱਗਣ ਡਿਆ।
ਹਾਂਜੀ ਹਾਂਜੀ।
ਹਨਾ?
ਮੀਂਹ ਚੰਗਾ ਵਾ, ਪੈਂਦਾ ਰਹੇ ਚੰਗਾ ਵਾ, ਨਹੀਂ ਤੇ ਗਰਮੀ ਬੜੀ ਪੈਣ ਲੱਗ ਪੈਂਦੀ।
ਗਰਮੀ ਪੈਂਦੀ ਹੈ, ਨਾਲੇ ਇਹ ਆ ਵੀ ਆ ਜਿਹੜੀ ਗੋਭ ਦੀ ਸੁੰਡੀ ਪੈਂਦੀ ਕਿ ਨਹੀਂ ਝੋਨੇ ਨੂੰ, ਇਹਦੇ ਨਾਲ ਇਹ ਮਰ ਗਈ ਆ।
ਹਾਂਜੀ ਹਾਂਜੀ। ਲੱਥ ਜਾਣੀ ਨਾ, ਥੱਲੇ ਝੜ ਜਾਣੀ ਆ।
ਹਾਂ, ਇਹਦੇ ਨਾਲ ਇਹ ਵੀ ਦਵਾਈ ਪਾਉਣ ਦੀ ਲੋੜ ਨਹੀਂ ਪੈਣੀ।
ਬਿਲਕੁਲ, ਹਾਂਜੀ ਹਾਂਜੀ।
ਹਾਂ।
ਸਰਦਾਰਾ, ਮੀਂਹ ਬੜਾ ਪੈਣ ਡਿਆ।
ਆਹ ਮੀਂਹ ਪੈਣ ਤੇ ਮੈਂ ਤੇ ਉਹ ਆਖਣ ਡਿਆ ਮੀਂਹ ਤੇ ਪਈ ਜਾਂਦਾ।
ਤੇ ਅਸੀਂ ਦੋਵੇਂ ਜੀ ਘਰ ਨਹੀਂ ਰਹੇ ਤੇ ਸਾਡਾ ਤੇ ਕੋਠਾ ਚੋ ਗਿਆ ਹੋਣਾ।
ਕੋਠਾ ਚੋ ਗਿਆ?
ਆਹ, ਚੋ ਜਾਂਦਾ ਨਾ ਮੀਂਹ ਦੇ ਵਿੱਚ।
ਤਰਪਾਲ ਨਹੀਂ ਪਾਈ ਉੱਤੇ?
ਨਹੀਂ, ਤਰਪਾਲ ਨਹੀਂ ਪਾਈ ਅਜੇ।
ਤੇ ਤਰਪਾਲ ਕਿਉਂ ਨਾ ਪਾਈ?
ਮਸਾਂ ਤੇ ਰੋਟੀ ਜੋ ਪੂਰੀ ਹੁੰਦੀ ਹੈ, ਤਰਪਾਲ ਕਿੱਥੋਂ ਪਾਉਣੀ?
ਓਏ ਉਹ ਹੁਣ ਥੋੜਾ ਪਾਉਣੀ, ਉਹ ਤੇ ਉਦੋਂ ਹੀ ਪਾਉਣੀ ਸੀ ਜਦੋਂ ਕਿਤੇ ਬਣਾਇਆ ਸੀ ਉਹਨੂੰ, ਉਦੋਂ ਪਹਿਲਾਂ ਤਰਪਾਲ ਪਾ ਕੇ ਤੇ ਫਿਰ ਉਹ ਫਸਕਾ ਜਿਹਾ ਪਾਉਣਾ ਸੀ ਉੱਤੇ।
ਨਹੀਂ, ਸਾਡੇ ਨਹੀਂ ਪਿਆ।
ਹਾਂ।
ਆਹ ਤੇ ਪੇੜ ਪਤਾ ਨਹੀਂ। ਤੇ ਸਰਦਾਰਾ, ਗੱਲ ਕਰਨੀ ਤੇਰੇ ਨਾਲ।
ਹਾਂ ਹਾਂ।
ਰੁਪਈਆ 5000 ਦੇ ਦਿਓ ਨਾ ਗੇਤਾ, ਤਨਖਾਹ ਚੋਂ ਕੱਟ ਲਿਓ, ਅਸੀਂ ਤਰਪਾਲ ਪਾ ਲਈਏ ਕੋਠੇ ਦੇ ਉੱਤੇ।
5000?
ਹਾਂਜੀ।
ਚੱਲ ਮੈਂ ਵੇਖਦਾ ਵਾਂ, ਕੋਈ ਟਰੰਕ ਟਰੁੰਕ ਫੋਲ ਲੈਨਾ, ਜੇ ਨਹੀਂ ਤੇ ਫਿਰ ਆਂਟੀ ਤੇਰੀ ਨੂੰ ਪੁੱਛ ਲੈਨੇ ਆ।
ਆਹੋ, ਨਹੀਂ ਤੇ ਕਰਿਓ ਜ਼ਰੂਰ। ਗੋਪੀ ਮੈਨੂੰ ਕਹਿਣ ਡਈ, ਕਹਿੰਦੀ ਸਰਦਾਰ ਨੂੰ ਪੁੱਛ ਪੈਸੇ।
ਅੱਛਾ।
ਹਾਂ, ਆਈ ਸੀ ਨਾ ਘਰ ਇੱਥੇ ਹੁਣ।
ਚੱਲ ਕੋਈ ਨਹੀਂ, ਵੇਖ ਲੈਨੇ, ਮੈਂ ਦਿੰਦਾ ਵੇਖ ਕੇ। ਹੈਂ?
ਹਾਂ, ਤਰਪਾਲ ਪਾ ਲਾਂਗੇ ਫਿਰ, ਕਦੋਂ ਆਪਾਂ ਦੋਵੇਂ ਜਾਣੇ ਕੰਮ ਤੇ ਆਉਂਦੇ, ਮੁੜ ਚੋਇਆ ਤਾਂ ਨਾ ਕਰੂਗਾ।
ਅੱਛਾ ਅੱਛਾ।
ਹੁਣ ਤੇ ਸਾਡੇ ਸੌਣ ਜੋਗੀ ਜਗ੍ਹਾ ਵੀ ਨਹੀਂ ਬਚੀ ਹੋਣੀ ਮੇਰੇ ਹਿਸਾਬ ਨਾਲ।
ਅੱਛਾ।
ਹਾਂਜੀ, ਸਾਰਾ ਚੋ ਜਾਂਦਾ ਨਾ।
ਤੇ ਤੂੰ ਉਦੋਂ ਦਾ ਕਿਉਂ ਨਹੀਂ ਦੱਸਿਆ ਤੂੰ ਗੁਰੂਆ ਫਿਰ? ਜਾਂ ਫਿਰ ਉਦੋਂ ਦਾ ਹੀ ਲੈ ਜਾਂਦਾ ਜਦੋਂ ਦਾ ਆਉਂਦਾ ਕੰਮ ਤੇ।
ਪਤਾ ਨਹੀਂ ਹੁਣ ਮੀਂਹ ਪਹਿਲਾਂ ਤਾਂ ਸੀ, ਮੀਂਹ ਜ਼ਿਆਦਾ ਡੈ ਪਏ ਪੈਣ ਤੇ ਰੋਜ਼ ਮੀਂਹ ਆ ਜਾਂਦਾ ਹੁਣ।
ਹਾਂ, ਮੀਂਹ ਰੋਜ਼ ਆ ਜਾਂਦਾ। ਚੱਲ ਕੋਈ ਨਹੀਂ, ਮੈਂ ਵੇਖਦਾ।
ਠੀਕ ਹੈ ਸਰਦਾਰ।
ਆਹੋ, ਵੇਖਦਾ। ਆਹ ਖੁਰਲੀ ਥੋੜੀ ਉਰਾਂ ਖਿੱਚ ਲੈ ਪਰੇ, ਉਹ ਝੰਮ ਨਾ ਪਵੇ। ਉਹ ਖੁਰਲੀ ਗਿੱਲੀ ਹੋ ਗਈ, ਮੁੜ ਕੇ ਤੂੜੀ ਕਿੱਦਾਂ ਪਾਉਣੀ ਤੂੰ ਪੱਠੇ?
ਮੈਂ ਸਿੱਧਾ ਪਾ ਦੇਣਾ ਬਸ, ਹੁਣ ਲੱਗਾ ਪਾਉਣ।
ਠੀਕ ਆ, ਠੀਕ ਆ।
ਕਹਿੰਦਾ ਤਾਂ ਹੈਗਾ ਸਰਦਾਰ ਵੀ ਵੇਖਦਾ ਹੱਥ ਤੇ ਮਾਰਦਾ ਕਿਤੇ। ਜਿੱਥੇ ਹੱਥ ਮਾਰਨਾ ਉੱਥੇ ਪੈਸੇ ਹੀ ਪਏ ਹੋਣੇ ਵੱਡੇ ਲੋਕਾਂ ਦੇ। ਸ਼ਾਇਦ ਸਰਦਾਰ ਅੱਜ ਪੈਸੇ ਦੇ ਹੀ ਦੇਵੇ।
ਦਵਿੰਦਰ, ਉਹ 5000 ਰੁਪਏ ਦਵੀਂ ਉੱਥੋਂ।
5000 ਰੁਪਇਆ ਕੀ ਕਰਨਾ ਹੁਣ?
ਉਹ ਮਹਿੰਗਾ ਆਖਣ ਡਿਆ ਵੀ ਮੈਨੂੰ ਦਓ 5000 ਰੁਪਈਆ, ਵੀ ਮੇਰਾ ਕੋਠਾ ਚੋਣ ਡਿਆ ਹੋਣਾ ਵਾ ਤੇ ਮੈਂ ਤਰਪਾਲ ਲਿਆ ਕੇ ਪਾ ਲੂੰਗਾ।
ਤੇ 5000 ਦੀ ਤਰਪਾਲ ਆਉਣੀ ਆ?
ਚੱਲ ਅੱਛਾ, ਉਹਨੇ 5000 ਮੰਗਿਆ ਵਾ ਤੇ ਪੰਜ ਹੀ ਦੇ ਦਿੰਦੇ ਆ, ਸਾਡੇ ਸਿਰੋਂ ਭਾਰ ਹੀ ਲੱਥਣਾ ਵਾ।
ਉਹ ਲਫਾਫਾ ਯਾਰ ਸਸਤਾ ਹੀ ਆ ਜਾਂਦਾ, 1000 1500 ਦੀ ਤਰਪਾਲ ਆਉਂਦੀ ਆ।
ਉਹ ਚੱਲ ਅੱਛਾ, ਕੋਈ ਵਰਤ ਲਊ, ਕੋਈ ਸੌਦਾ ਪੱਤਾ ਲੈ ਆਊਗਾ। ਉਹ ਆਖਣ ਡਿਆ ਸੀ, ਮੇਰੀ ਘਰ ਦੀ ਵੀ ਆਖਣ ਡਈ ਵੀ ਸਰਦਾਰ ਨੂੰ ਆਖੀਂ 5000 ਰੁਪਈਆ ਦੇ ਦੇ।
2000 ਨਾਲ ਨਾ ਸਰੂਗਾ?
ਜੇ ਉਹਨੇ ਪੰਜ ਮੰਗੇ ਤੇ ਪੰਜ ਹੀ ਦੇ ਦੇ ਹਾਂ।
ਤੇ ਜੇ ਉਹ 10 ਮੰਗ ਲੈਂਦਾ, ਉਹ 10 ਹੀ ਫੜਾ ਦੇਣਾ ਤੇ ਉਹ ਗੱਲ ਵੀ ਥੋੜੇ ਬਹੁਤੇ ਪੈਸੇ ਥੱਲੇ ਰੱਖੋ।
10 ਕਿੱਦਾਂ ਮੰਗ ਲੈਂਦਾ ਉਹ?
ਪੈਸੇ
ਤੇ ਪੰਜ ਹੀ ਲੱਗਾ ਦੇਣ, ਪੰਜ ਤੇ ਥੱਲੇ ਹੀ ਆ।
ਪੰਜ ਥੱਲੇ ਆ ਉੱਥੇ।
ਉਹਨੇ ਮੁੜ ਕੇ ਲਾਡੀ ਨੇ ਵਿਗੜਾ ਦੇਣਾ, ਆਖਣਾ ਪੈਸੇ ਨਿਕਲ ਆਏ ਤੇਰੇ, ਜਿੰਨਾ ਕੁ ਤੂੰ ਕੰਮ ਕੀਤਾ ਤੇ ਹੁਣ ਤੂੰ ਸਾਡੇ ਆ ਜਾ। ਤੂੰ ਬੰਦਾ ਹੱਥੋਂ ਗਵਾ ਬਹਿਣਾ ਮੈਨੂੰ ਲੱਗਦਾ ਪੈਸੇ ਦੇ ਕੇ।
ਤੂੰ ਗਾਂਹ ਹੋ ਕੇ ਪੈਸੇ ਫੜਾ।
ਤੇ ਫਿਰ ਆਪੇ ਫੜ ਲਓ ਜਾ ਕੇ, ਏਦਾਂ ਚ ਬਾਹਾਂ ਮਾਰਨ ਡਏ ਤੁਸੀਂ। ਉਹ ਚੰਗੇ ਭਲੇ ਦੋਵੇਂ ਜੀ ਕੰਮ ਕਰਨ ਡਏ, ਸਲਾਹ ਨਾਲ ਸੁਲਾਹ ਨਾਲ ਜਿਹੜੇ ਕੰਮ ਵਾਲੇ ਆਏ ਆ ਤੇ ਅਸੀਂ ਮਾਲਕ ਹੋ ਕੇ ਲੜ ਲੜ ਤੁਸੀਂ ਮੇਰੇ ਨਾਲ ਮਰ ਚੱਲੇ ਆ।
ਤੇ ਤੂੰ ਹੀ ਡਈ ਆ, ਮੈਂ ਤੇਰੇ ਕੋਲ ਪੈਸੇ ਮੰਗੇ, ਤੂੰ ਫੜਾ ਦੇ।
ਤੇ ਜਾਓ ਤੇ ਫੜ ਲਓ ਆਪੇ ਪੈਸੇ, ਤੁਹਾਨੂੰ ਕਿਹੜਾ ਪੈਸੇ ਦਾ ਪਤਾ ਨਹੀਂਗਾ ਕਿੱਥੇ ਪੈਸੇ ਮੈਂ ਉੱਥੇ ਫੜਾਉਣੇ ਗਿਣ ਗਿਣ ਕੇ। ਮੈਂ ਤਾਂ ਰੱਖਣ ਵਾਸਤੇ ਆ, ਕੱਢ ਕੇ ਫੜਾ ਦੋ, ਰੱਖ ਲਓ, ਕੱਢ ਕੇ ਫੜਾ ਦੋ, ਮੈਂ ਕਿਹੜਾ ਵਿੱਚੋਂ ਕੋ ਖਾਣ ਡਈ ਆ।
ਦੇਣੇ ਦੇ, ਨਹੀਂ ਦੇਣੇ ਨਾ ਦੇ ਆ।
ਇੰਨਾ ਕਾਹਲਾ ਬੰਦਾ, ਇੰਨਾ ਕਾਹਲਾ ਬੰਦਾ। ਆਹ ਲਓ ਫੜੋ, ਆਹ ਲਓ ਫੜੋ ਹੁਣ।
ਫੜਾ ਆ ਆਪੇ ਜਾ ਕੇ।
ਮੈਂ ਨਹੀਂ ਫੜਾਉਣੇ, ਆ ਲੈ ਲਓ, ਫੜਾਓ ਜਾ ਕੇ। ਕੀ ਮਹਿੰਗੇ ਨੇ ਪੈਸੇ, ਕੀ ਮੰਗ ਲਏ ਮਹਿੰਗੇ ਨੇ ਕਿਤੇ, ਉਹ ਗੱਲ ਭੁੱਲ ਹੀ ਗਏ ਸਾਰਾ ਉਹਦੇ ਤੇ ਹੀ। ਬੁੱਢੀ ਆਈ ਅੱਜ ਉਹਦੀ ਨਾਲ ਤੇ ਸਗੋਂ ਭੂਏ ਹੀ ਚੜ ਗਿਆ ਵਾ। ਆਂਦਾ ਨਾ ਮੈਂ ਫੜਾਉਣਾ ਤੈਨੂੰ ਮੈਂ ਪੈਸੇ ਲਿਆ ਕੇ ਹੁਣੇ।
ਪਹਿਲੋਂ ਆਂਦੀ ਸੀ ਕਿ 2000 ਹੈਗਾ, 2000 ਲੈ ਲਾ।
ਥੋੜੇ ਆ।
ਤੇ ਹੁਣ ਤੂੰ 5.5 ਫੜਾਤਾ।
ਪੰਜ ਵਾ, ਗਿਣ ਲਓ।
ਗਿਣਨੇ ਨਹੀਂ ਆਉਂਦੇ ਨੋਟ? ਕਦੀ ਗਿਣੇ ਆ?
ਗਿਣ ਲਓ ਪੰਜ।
ਏਦਾਂ ਹੀ ਕਿਤੇ ਵੱਧ ਘੱਟ ਕਈਆਂ ਨੂੰ ਫੜਾਤੇ ਹੋਣੇ ਤੂੰ। ਇੱਧਰ ਵੇਖੀਂ ਅੱਖਾਂ ਖੋਲ ਕੇ ਆ। 1, 2, 3, 4, 5, 6, 7, 8, 9, 10, 11।
ਲਿਆਓ ਫੜਾਓ ਹੁਣ ਮੈਨੂੰ 500 ਦਾ।
ਆ ਫੜ ਲੈ ਸਾਰੀ, ਫੜਾ ਆ ਜਾ ਕੇ।
ਮੈਂ ਨਹੀਂ ਜਾਣਾ ਹਾਲੇ।
ਅੱਖਾਂ ਵੇਖ ਪਹਿਲਾਂ ਕਿੱਦਾਂ ਦੀਆਂ, ਜਿੱਦਾਂ ਗਿੱਲੀ ਕੰਧ ਚ ਉਂਗਲਾਂ ਮਾਰੀਆਂ ਹੁੰਦੀਆਂ।